ਦੇਰ ਰਾਤ ਪਟਿਆਲਾ ਦੇ ਪੁਰਾਣੇ ਬੱਸ ਸਟੈਂਡ ਦੇ ਕੋਲ ਇੱਕ ਦਫ਼ਤਰ ਦੇ ਵਿੱਚ ਇੱਕ ਵਿਅਕਤੀ ਦਾ ਹੋ ਗਿਆ ਕਤਲ। ਪਹਿਲਾਂ ਮਿਲ ਕੇ ਕਰ ਰਹੇ ਸੀ ਪਾਰਟੀ, ਮਨਾ ਰਹੇ ਸੀ ਜਸ਼ਨ, ਇੰਜੋਏ ਕਰਦੇ ਕਰਦੇ ਹੋ ਗਈ ਬਹਿਸਬਾਜ਼ੀ, ਤਾਂ ਇੱਕ ਵਿਅਕਤੀ ਦੇ ਵੱਲੋਂ ਦੂਜੇ ਵਿਅਕਤੀ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ, ਜਿਸ ਤੋਂ ਬਾਅਦ ਉਸ ਵਿਅਕਤੀ ਦੀ ਮੌਤ ਹੋ ਗਈ। ਆਖਰ ਕੌਣ ਇਹ ਵਿਅਕਤੀ ਆ, ਕੀ ਆਖਰ ਮਾਮਲਾ ਪੂਰਾ, ਤੁਹਾਨੂੰ ਡੀਐਸਪੀ ਸਿਟੀ ਦੀ ਜ਼ੁਬਾਨੀ ਸੁਣਾਉਂਦੇ ਆ।
ਠੀਕ ਹੈ।
ਚਲੋ, ਰੋਲ ਹੈ ਜੀ।
ਸਰ, ਕਿਹੜੀ ਜਗ੍ਹਾ ਤੇ ਕੀ ਇਨਸੀਡੈਂਟ ਹੋਇਆ ਸਰ?
ਇਹ ਇੱਥੇ ਇੱਕ ਪੁਰਾਣੇ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਕੋਲੇ ਦਫ਼ਤਰ ਹੈ। ਦਫ਼ਤਰ ਵਿਖੇ ਇੱਕ ਮਹਿੰਦਰ ਮਾਮਾ ਨਾਂ ਦਾ ਵਿਅਕਤੀ ਹੈ। ਇਹਦੇ ਨਾਲ ਇੱਕ ਹੋਰ ਵਿਅਕਤੀ ਇੱਥੇ ਬੈਠਾ ਸੀ। ਇੱਥੇ ਸ਼ਾਮ ਨੂੰ ਬੈਠੇ ਇੰਜੋਏ ਕਰ ਰਹੇ ਸੀਗੇ, ਜਿੱਥੇ ਆਪਸ 'ਚ ਪਤਾ ਨਹੀਂ ਕੀ ਇਹਨਾਂ ਦੀ ਤਕਰਾਰ ਹੋਈ ਹੈ, ਜਿਸ ਸਬੰਧ 'ਚ ਤਿੰਨ ਫਾਇਰ ਹੋਏ ਹੋਏ ਨੇ। ਤੇ ਮਹਿੰਦਰ ਦੀ ਮੌਕੇ ਤੇ ਹੀ ਡੈਥ ਹੋ ਗਈ ਹੈ, ਜਿਸ ਸੰਬੰਧੀ ਮੁਕੱਦਮਾ ਦਰਜ ਕਰਕੇ ਹੁਣ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀ, ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ।
ਸਰ, ਕੁਝ ਪਤਾ ਲੱਗਿਆ ਕਿੰਨੇ ਲੋਕ ਆਏ ਸੀ ਜਿਹੜੇ ਹਮਲਾ ਕੀਤਾ ਇਹਨਾਂ ਨੇ?
ਇੱਕ ਵਿਅਕਤੀ ਹੈ, ਦੋ ਜਣੇ ਬੈਠੇ ਸੀਗੇ, ਇੱਕ ਵਿਅਕਤੀ ਹੈ ਜਿਹੜਾ ਹਮਲਾਵਰ ਹੈ।
ਕੀ ਉਹ ਇੱਕ ਦੂਜੇ ਨੂੰ ਜਾਣਦੇ ਸੀ ਸਰ?
ਹਾਂ, ਆਪਸ 'ਚ ਇੱਕ ਦੂਜੇ ਦੇ ਨੋਨ।
ਸਰ, ਲਾਇਸੈਂਸੀ ਰਿਵਾਲਵਰ ਸੀ ਇਹਨਾਂ ਦੇ?
ਕੀ ਕਾਰਨ ਕੀ ਸੀ ਸਰ?
ਇਹ ਕਲੀਅਰ ਕੀਤਾ ਜਾ ਰਿਹਾ। ਵੈਸੇ ਲਾਇਸੈਂਸੀ ਰਿਵਾਲਵਰ ਹੈ ਉਹਨਾਂ ਜਿਸ ਨੇ ਹਮਲਾਵਰ ਦਾ ਲਾਇਸੈਂਸੀ ਰਿਵਾਲਵਰ ਹੈ। ਕਾਰਨ ਹਜੇ ਕੋਈ ਕਲੀਅਰ ਨਹੀਂ, ਹਜੇ ਪਤਾ ਨਹੀਂ ਹੈ।
ਕੁਝ ਗ੍ਰਿਫਤਾਰੀ ਪਈ ਹੈ ਬਸ ਇਸ ਮਾਮਲੇ ਦੇ?
ਹਜੇ ਮੌਕੇ ਤੇ ਹੀ ਪਹੁੰਚੇ ਹਜੇ ਮੌਕੇ ਤੇ ਹੀ ਪਹੁੰਚੇ ਹਾਂ ਜੀ, 10 ਮਿੰਟ ਹੋਏ ਮੌਕੇ ਤੇ ਹੀ ਪਹੁੰਚੇ ਹਾਂ। ਹਜੇ ਡੈੱਡ ਬੋਡੀ ਨੂੰ ਰਜਿੰਦਰਾ ਹਸਪੀਟਲ ਲੈ ਕੇ ਗਏ ਨੇ।
ਸਰ, ਜਿਸ ਤੋਂ ਬਰਾਮਦਗੀ, ਸਰ, ਜਿਸ ਤੋਂ ਹਥਿਆਰ ਤੋਂ ਫਾਇਰ ਹੋਇਆ, ਉਹ ਬਰਾਮਦ ਹੋਇਆ ਕੁਛ?
ਨਹੀਂ, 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 ਜਿਹੜਾ ਜਿਸ ਵਿਅਕਤੀ ਦੀ ਮੌਤ ਹੋਈ ਉਸ ਦੇ ਪਾਸ ਆਪਣਾ ਹਥਿਆਰ ਸੀ 32 ਬੋਰ ਦਾ ਲਾਇਸੈਂਸੀ, ਉਹ ਹਥਿਆਰ ਹਜੇ ਰਿਕਵਰ ਹੋਇਆ ਹੈ। ਜਿਹੜਾ ਹਮਲਾਵਰ ਹੈ, ਜਿਸ ਦੇ ਨਾਲ ਇਹ ਜਿਸ ਨੇ ਇਹ ਗਨ ਸ਼ਾਟ ਇੰਜਰੀ ਜ਼ਿਕਰ ਕੀਤੀਆਂ ਨੇ, ਹਜੇ ਉਹ ਹਮਲਾਵਰ ਅਸਲੇ ਸਮੇਤ ਹੀ ਫਰਾਰ।
ਗੋਲੀ ਕਿੱਥੇ ਲੱਗੀ ਹੈ?
ਸਰ, ਜਿਹੜਾ ਵਿਅਕਤੀ ਹੈ, ਕੀ ਨਾਮ ਹੈ ਤੇ ਕੀ ਕੰਮ ਕੀ ਕਰਦਾ ਸੀ ਇਹ?
ਇਹ ਹਜੇ ਕਲੀਅਰ ਕੀਤਾ ਜਾਣਾ ਹੈ। ਮਹਿੰਦਰ ਨਾਂ ਦਾ ਮਾਮਾ, ਮਾਮੂ ਕਹਿੰਦੇ ਸੀ ਇਹਨੂੰ ਨਾਮ ਦੇ ਵਿਅਕਤੀ ਸੀ।
ਸਰ, ਕਿੰਨੀਆਂ ਗੋਲੀਆਂ ਲੱਗੀਆਂ ਜੀ? ਸਰ, ਗੋਲੀ ਕਿੱਥੇ ਲੱਗੀ ਹੈ ਤੇ ਕਿੰਨੀਆਂ ਲੱਗੀਆਂ?
ਤਿੰਨ, ਛਾਤੀ ਤੇ ਸਿਰ 'ਚ ਗੋਲੀ ਲੱਗੀ ਹੈ, ਤਿੰਨ ਗੋਲੀਆਂ ਲੱਗੀਆਂ।
ਤੇ ਕਿੰਨੇ ਵਜੇ ਦੀ ਵਾਰਦਾਤ ਹੈ ਸਰ?
ਹੁਣ ਤੋਂ 10 ਕੁ ਮਿੰਟ ਪਹਿਲਾਂ, 10-15 ਮਿੰਟ।
ਠੀਕ।
ਤਾਂ ਤੁਸੀਂ ਸੁਣਿਆ, ਪੂਰੀ ਜਾਣਕਾਰੀ ਸਾਂਝੀ ਕੀਤੀ ਆ ਕਿ ਪਹਿਲਾਂ ਬਹਿਸਬਾਜ਼ੀ ਹੁੰਦੀ ਆ। ਅਕਸਰ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਬਹਿਸਬਾਜ਼ੀ ਹੁੰਦੀ ਆ, ਫਿਰ ਬਹਿਸਬਾਜ਼ੀ ਥੋੜੀ ਵੱਧ ਜਾਂਦੀ ਆ, ਤਕਰਾਰਬਾਜ਼ੀ ਜਿਹੜੀ ਆ ਫਿਰ ਝੜਪ ਤੱਕ ਆ ਜਾਂਦੀ ਆ। ਫਿਰ ਝੜਪ ਜਦੋਂ ਹੋ ਜਾਂਦੀ ਆ ਤਾਂ ਗੁੱਸਾ ਕਾਬੂ ਦੇ ਵਿੱਚ ਨਹੀਂ ਰਹਿੰਦਾ। ਬਹੁਤ ਸਾਰੇ ਅਜਿਹੇ ਮਾਮਲੇ ਦੇਖਣ ਨੂੰ ਮਿਲੇ ਨੇ। ਭਾਵੇਂ ਬੀਤੇ ਕੱਲ ਜੋ ਤਰਨਤਾਰਨ ਦੇ ਵਿੱਚ ਹੋਇਆ, ਤਰਨਤਾਰਨ ਦੇ ਵਿੱਚ ਇੱਕ ਝਗੜਾ ਚੱਲ ਰਿਹਾ ਸੀ, ਤਾਂ ਝਗੜੇ ਦੌਰਾਨ ਇੱਕ ਧਿਰ ਜਿਹੜੀ ਪੁਲਿਸ ਨੂੰ ਫੋਨ ਕਰ ਦਿੰਦੀ ਆ, ਤਾਂ ਉਸ ਦੌਰਾਨ ਪੁਲਿਸ ਆ ਜਾਂਦੀ ਆ, ਪਰ ਪੁਲਿਸ ਦੇ ASI ਦੀ ਬਾਂਹ ਤੋੜ ਦਿੱਤੀ ਜਾਂਦੀ ਆ ਉਹੀ ਝਗੜਾ ਕਰਨ ਵਾਲਿਆਂ ਦੇ ਵੱਲੋਂ। ਸਬ ਇੰਸਪੈਕਟਰ ਦੇ ਗੋਲੀਆਂ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਪਰ ਇਸ ਸਭ ਦੇ ਵਿਚਾਲੇ ਸਵਾਲ ਇਹ ਖੜੇ ਹੋ ਗਏ ਸੀ ਕਿ ਉੱਥੇ ਬੜੇ ਬੜੇ ਡੌਲਿਆਂ ਵਾਲੇ ਅਤੁਲ ਸੋਨੀ ਵੀ ਖੜੇ ਸੀ ਡੀਐਸਪੀ, ਤਾਂ ਉਹਨਾਂ ਦੀ ਮੌਜੂਦਗੀ ਦੇ ਵਿੱਚ ਇਹ ਸਾਰਾ ਕੁਝ ਹੋ ਜਾਂਦਾ, ਤਾਂ ਇਸ ਤੋਂ ਬਾਅਦ ਸਵਾਲ ਜ਼ਰੂਰ ਖੜੇ ਹੋ ਰਹੇ ਨੇ। ਤੇ ਦੂਜੇ ਪਾਸੇ ਜੇਕਰ ਗੱਲ ਪਟਿਆਲੇ ਦੀ ਕਰੀਏ, ਇਸ ਗੱਲ ਦਾ ਜ਼ਿਕਰ ਇਸ ਕਰਕੇ ਕਰਨਾ ਬਣ ਰਿਹਾ ਕਿ ਲੋਕਾਂ ਦਾ ਗੁੱਸਾ ਕਿੰਨਾ ਜ਼ਿਆਦਾ ਵੱਧ ਗਿਆ। ਤਾਂ ਉਹ ਪੁਲਿਸ ਜਿਹੜੀ ਆਈ ਆ, ਮਾਮਲਾ ਸੁਲਝਾਉਣ ਦੇ ਲਈ ਪੁਲਿਸ ਨੂੰ ਵੀ ਫੋਨ ਕੀਤਾ, ਇਤਲਾਹ ਮਿਲਦੀ ਆ ਤਾਂ ਪੁਲਿਸ ਵਾਲਿਆਂ ਦੇ ਉੱਤੇ ਇਸ ਤਰੀਕੇ ਦੇ ਨਾਲ ਗੋਲੀਆਂ ਚਲਾ ਦਿੱਤੀਆਂ। ਦੂਜੇ ਪਾਸੇ ਗੋਲੀਆਂ ਚਲਾਉਣ ਵਾਲਾ ਹੀ ਮਾਮਲਾ ਪਟਿਆਲੇ ਦੇ ਵਿੱਚ ਆਇਆ, ਪਰ ਇੱਥੇ ਆਪਸ ਦੇ ਵਿੱਚ ਜੋ ਝਗੜ ਰਹੇ ਸੀ ਉਹਨਾਂ ਦੇ ਵੱਲੋਂ ਹੀ ਇਸ ਤਰੀਕੇ ਨਾਲ ਸਾਰੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਤਾਂ ਖੈਰ ਪੁਲਿਸ ਹੁਣ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਆ, ਹਲੇ ਤੱਕ ਗ੍ਰਿਫਤਾਰੀ ਨਹੀਂ ਹੋਈ ਹੈ। ਗ੍ਰਿਫਤਾਰੀ ਕਦੋਂ ਹੁੰਦੀ ਆ, ਆਖਰ ਉਸ ਤੋਂ ਸਾਰਾ ਜਿਹੜਾ ਪੁੱਛਗਿੱਛ ਤੋਂ ਬਾਅਦ ਖੁਲਾਸਾ ਹੁੰਦਾ ਕਿ ਕਿਉਂ ਅਜਿਹੀ ਇਹ ਘਟਨਾ ਨੂੰ ਅੰਜਾਮ ਦਿੱਤਾ। ਆਖਰ ਕੀ ਕੋਈ ਪੁਰਾਣੀ ਰੰਜਿਸ਼ ਸੀ ਪਹਿਲਾਂ ਜਾਂ ਫਿਰ ਇੱਕਦਮ ਹੀ ਇਹ ਬਹਿਸਬਾਜ਼ੀ ਹੋਈ ਆ। ਇਹ ਸਾਰੀ ਘਟਨਾ ਦਾ ਪਤਾ ਲਗਾਉਣ ਦੇ ਲਈ ਪੁਲਿਸ ਜਾਂਚ ਕਰ ਰਹੀ ਆ। ਜਾਂਚ ਕਦੋਂ ਮੁਕੰਮਲ ਹੁੰਦੀ ਆ, ਜੋ ਵੀ ਅਪਡੇਟ ਹੋਵੇਗੀ ਇਸ ਸੰਬੰਧੀ ਤੁਹਾਡੇ ਨਾਲ ਸਾਂਝੀ ਕਰਾਂਗੇ।